ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਕਿ ਮੂਲ ਮੰਤਰ ਦਾ ਜਾਪ ਗਿਆਰਾਂ ਦਿਨ ਇਸ ਵਿਧੀ ਨਾਲ ਕਰਕੇ ਦੇਖਣਾ ਤੇ ਪਰਮਾਤਮਾ ਦੀ ਕਿਰਪਾ ਨਾਲ ਹਰ ਇੱਕ ਇੱਛਾ ਪੂਰੀ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਣਗੇ, ਬਾਕੀ ਸਾਡੀ ਸਾਰੀ ਅਰਦਾਸ ਪੂਰੀ ਹੋਵੇਗੀ। ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਹੀ ਉਮੀਦਾਂ ਅਤੇ ਇੱਛਾਵਾਂ ਨੂੰ ਲੈ ਕੇ ਤੁਰਦੇ ਹਾਂ। ਸੰਗਤ ਜੀ, ਹਰੇਕ ਮਨੁੱਖ ਚਾਹੁੰਦਾ ਹੈ ਕਿ ਉਸ ਦੀ ਜ਼ਿੰਦਗੀ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਰੋਜੀ ਰੋਟੀ ਵਿੱਚ ਬਰਕਤ ਹੋਵੇ ਅਤੇ ਪਰਿਵਾਰ ਸਦਾ ਹੀ ਖੁਸ਼ ਰਹੇ। ਪਰ ਅਕਸਰ ਅਸੀਂ ਦੇਖਦੇ ਹਾਂ, ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ। ਪਰ ਜੇਕਰ ਮੂਲ ਮੰਤਰ ਦੀ ਅਖੰਡ ਸ਼ਕਤੀ ਨੂੰ ਪੂਰੀ ਸ਼ਰਧਾ ਨਾਲ, ਵਿਸ਼ਵਾਸ ਨਾਲ ਅਤੇ ਨਿਯਮਾਂ ਨਾਲ ਜਾਪ ਕਰੀਏ ਅਤੇ ਨਿਯਮਾਂ ਅਨੁਸਾਰ ਜਾਪ ਕਰੀਏ ਤਾਂ ਸੰਗਤ ਜੀ, ਅਸੰਭਵ ਵੀ ਸੰਭਵ ਹੋ ਜਾਂਦਾ ਹੈ। ਹਰ ਇੱਕ ਇੱਛਾ ਪੂਰੀ ਹੋ ਜਾਂਦੀ ਹੈ ਅਤੇ ਸਾਡਾ ਵੱਡੇ ਤੋਂ ਵੱਡਾ ਦੁੱਖ ਵੀ ਕੱਟਿਆ ਜਾਂਦਾ ਹੈ। ਸੰਗਤ ਜੀ, ਅੱਜ ਦੀ ਕਥਾ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਉਸ ਵਿਧੀ ਬਾਰੇ, ਜਿਸ ਵਿਧੀ ਰਾਹੀਂ ਤੁਸੀਂ ਗਿਆਰਾਂ ਦਿਨ ਵਿੱਚ ਮੂਲ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਵਿੱਚ ਚਮਤਕਾਰੀ ਬਦਲਾਵ ਦੇਖ ਸਕਦੇ ਹੋ। ਸੰਗਤ ਜੀ, ਅਸਲ ਗੱਲ ਸਿਰਫ ਉਚਾਰਨ ਦੀ ਨਹੀਂ ਹੁੰਦੀ, ਸਗੋਂ ਸਾਡੀ ਭਾਵਨਾ ਅਤੇ ਸ਼ਰਧਾ ਦੀ ਹੁੰਦੀ ਹੈ। ਸੋ ਸੰਗਤ ਜੀ, ਇਸ ਕਥਾ ਨੂੰ ਅੰਤ ਤੱਕ ਪੂਰਾ ਦੇਖਣਾ ਅਤੇ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਤਾਂ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਮੂਲ ਮੰਤਰ ਜੀ ਦਾ ਪਾਠ ਸਾਡੀ ਰੂਹ ਨੂੰ ਵਾਹਿਗੁਰੂ ਨਾਲ ਜੋੜਨ ਵਾਲਾ ਇੱਕ ਪਵਿੱਤਰ ਰਸਤਾ ਹੈ। ਇਹ ਸਿਰਫ ਇੱਕ ਮੰਤਰ ਨਹੀਂ, ਇਹ ਸੱਚਾਈ ਦਾ ਦਰਵਾਜ਼ਾ ਹੈ ਜੋ ਸਾਨੂੰ ਪਰਮਾਤਮਾ ਦੀ ਹਕੀਕਤ ਵੱਲ ਲੈ ਜਾਂਦਾ ਹੈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸ਼ਬਦ ਸਾਡੇ ਮਨ ਤੇ ਅਸਰ ਕਰਦੇ ਹਨ, ਸਾਨੂੰ ਇਹ ਯਾਦ ਦਿਲਾਉਂਦੇ ਹਨ, ਸਿਰਫ ਇੱਕ ਹੀ ਸੱਚਾ ਵਾਹਿਗੁਰੂ ਹੈ ਜੋ ਸਦਾ ਸਦਾ ਲਈ ਹੈ, ਜੋ ਸਭ ਕੁਝ ਰਚਣ ਵਾਲਾ ਹੈ ਅਤੇ ਜੋ ਕਿਸੇ ਤੋਂ ਨਹੀਂ ਡਰਦਾ, ਕਿਸੇ ਨਾਲ ਵੈਰ ਨਹੀਂ ਰੱਖਦਾ, ਜੋ ਸਮੇਂ ਤੋਂ ਪਰੇ ਹੈ, ਜੋ ਜਨਮ ਮਰਨ ਦੇ ਚੱਕਰ ਤੋਂ ਰਹਿਤ ਹੈ ਅਤੇ ਜੋ ਸਿਰਫ ਗੁਰੂ ਦੀ ਕਿਰਪਾ ਨਾਲ ਹੀ ਉਚਾਰਿਆ ਜਾ ਸਕਦਾ ਹੈ। ਸੰਗਤ ਜੀ, ਜਦੋਂ ਅਸੀਂ ਮੂਲ ਮੰਤਰ ਦਾ ਜਾਪ ਦਿਲੋਂ ਕਰਦੇ ਹਾਂ ਤਾਂ ਫਿਰ ਸਾਡਾ ਮਨ ਉਸ ਪਰਮ ਸੱਚ ਵੱਲ ਜੁੜਨ ਲੱਗ ਜਾਂਦਾ ਹੈ। ਇਹ ਮੰਤਰ ਅੰਦਰ ਜਾ ਕੇ ਕਮਾਈ ਬਣ ਜਾਂਦਾ ਹੈ, ਜੋ ਸਾਡੀਆਂ ਬੁਰੀਆਂ ਸੋਚਾਂ ਨੂੰ ਸਾਫ਼ ਕਰਦਾ ਹੈ, ਸਾਡੇ ਅਹੰਕਾਰ, ਲਾਲਚ, ਨਫ਼ਰਤ ਅਤੇ ਡਰ ਨੂੰ ਖਤਮ ਕਰਦਾ ਹੈ। ਸੰਗਤ ਜੀ, ਇਹ ਸਾਡੇ ਅੰਦਰ ਇੱਕ ਨਵੀਂ ਸ਼ਕਤੀ ਪੈਦਾ ਕਰਦਾ ਹੈ ਜੋ ਸਾਨੂੰ ਸਾਫ਼, ਨਿਮਰ ਅਤੇ ਸ਼ਾਂਤ ਬਣਾਉਂਦੀ ਹੈ। ਸੰਗਤ ਜੀ, ਮੂਲ ਮੰਤਰ ਜੀ ਦਾ ਜਾਪ ਸਿਰਫ ਉਚਾਰਨ ਕਰਨ ਲਈ ਨਹੀਂ, ਸਗੋਂ ਆਪਣੇ ਮਨ ਵਿੱਚ ਧਾਰਨ ਕਰਨ ਲਈ ਹੁੰਦਾ ਹੈ। ਜਦ ਤੱਕ ਇਹ ਮਨ ਵਿੱਚ ਨਹੀਂ ਵਸਦਾ, ਤਦ ਤੱਕ ਸਾਨੂੰ ਅਸਲੀ ਰਸ ਨਹੀਂ ਮਿਲਦਾ, ਕਿਉਂਕਿ ਮੂਲ ਮੰਤਰ ਸਾਨੂੰ ਸਿਖਾਉਂਦਾ ਹੈ ਕਿ ਸਾਡੀ ਹਕੀਕਤ ਕੀ ਹੈ, ਪਰਮਾਤਮਾ ਦੀ ਹਕੀਕਤ ਕੀ ਹੈ ਅਤੇ ਅਸੀਂ ਉਸ ਨਾਲ ਕਿਵੇਂ ਮਿਲਾਪ ਕਰ ਸਕਦੇ ਹਾਂ। ਇਹ ਉਹ ਸਥਾਈ ਰਸਤਾ ਹੈ ਜੋ ਮਨੁੱਖ ਨੂੰ ਭਟਕਣ ਤੋਂ ਬਚਾਉਂਦਾ ਹੈ, ਕਿਉਂਕਿ ਸੰਗਤ ਜੀ, ਅੱਜ ਸਾਰਾ ਹੀ ਸੰਸਾਰ ਦੁਖੀ ਪਰੇਸ਼ਾਨ ਹੈ। ਹਰ ਇੱਕ ਮਨੁੱਖ ਨੂੰ ਕੋਈ ਨਾ ਕੋਈ ਦੁੱਖ ਲੱਗਿਆ ਹੋਇਆ ਹੈ। ਹਰ ਪਰਿਵਾਰ ਵਿੱਚ ਦੁੱਖਾਂ ਦੀ ਘੜੀ ਹੈ। ਸੰਗਤ ਜੀ, ਹਰ ਮਨੁੱਖ ਦੇ ਵੱਖੋ ਵੱਖਰੇ ਦੁੱਖ ਹਨ। ਕੋਈ ਬਿਮਾਰੀ ਤੋਂ ਪਰੇਸ਼ਾਨ ਹੈ, ਕਿਸੇ ਦੇ ਘਰ ਵਿੱਚ ਪੈਸੇ ਨਾਲ ਸੰਬੰਧਿਤ ਸਮੱਸਿਆ ਚੱਲ ਰਹੀ ਹੈ। ਪਰ ਸੰਗਤ ਜੀ, ਇਹਨਾਂ ਸਭਨਾਂ ਚੀਜ਼ਾਂ ਦਾ ਹੱਲ ਮੂਲ ਮੰਤਰ ਵਿੱਚ ਛੁਪਿਆ ਹੋਇਆ ਹੈ, ਗੁਰੂ ਦੀ ਬਾਣੀ ਵਿੱਚ ਛੁਪਿਆ ਹੋਇਆ ਹੈ। ਸੰਗਤ ਜੀ, ਜਦੋਂ ਅਸੀਂ ਗਿਆਰਾਂ ਦਿਨ ਇਸ ਪਾਠ ਦਾ ਜਾਪ ਕਰਦੇ ਹਾਂ ਤਾਂ ਵਾਹਿਗੁਰੂ ਦੀ ਸਾਡੇ ਉੱਪਰ ਐਸੀ ਕਿਰਪਾ ਹੁੰਦੀ ਹੈ ਕਿ ਸਾਡੇ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ ਤੇ ਸਾਡੇ ਸਾਰੇ ਹੀ ਦੁੱਖ ਜੜ੍ਹ ਤੋਂ ਖਤਮ ਹੋ ਜਾਂਦੇ ਹਨ। ਸੰਗਤ ਜੀ, ਜੋ ਵੀ ਸਾਡੀ ਅਰਦਾਸ ਹੁੰਦੀ ਹੈ ਉਹ ਸੱਚ ਹੋਣਾ ਸ਼ੁਰੂ ਹੋ ਜਾਂਦੀ ਹੈ।
ਸੰਗਤ ਜੀ, ਜਦੋਂ ਅਸੀਂ ਕਹਿੰਦੇ ਹਾਂ ਵੀ ਗਿਆਰਾਂ ਦਿਨ ਮੂਲ ਮੰਤਰ ਦਾ ਜਾਪ ਕਰਨਾ ਹੈ, ਤਾਂ ਸੰਗਤ ਜੀ ਇਸ ਦਾ ਕੀ ਮਤਲਬ ਹੈ? ਤਾਂ ਫਿਰ ਸੰਗਤ ਜੀ, ਇਸ ਪਿੱਛੇ ਦਾ ਇਹ ਕਾਰਨ ਹੈ ਕਿ ਮਨੁੱਖ ਦਾ ਦਿਮਾਗ ਬਹੁਤ ਹੀ ਚਲਾਕ ਅਤੇ ਚੰਚਲ ਹੁੰਦਾ ਹੈ। ਜਦੋਂ ਅਸੀਂ ਇਸ ਨੂੰ ਪਾਠ ਕਰਨ ਲਈ ਕਹਿੰਦੇ ਹਾਂ ਤਾਂ ਫਿਰ ਸੰਗਤ ਜੀ ਇਹ ਭਟਕਣਾ ਸ਼ੁਰੂ ਹੋ ਜਾਂਦਾ ਹੈ। ਪਰ ਜਦੋਂ ਅਸੀਂ ਇਹ ਕਹਿ ਦਿੰਦੇ ਹਾਂ ਕਿ ਸਿਰਫ ਗਿਆਰਾਂ ਦਿਨ ਪਾਠ ਕਰੋ, ਤਾਂ ਸੰਗਤ ਜੀ ਮਨ ਵਿੱਚ ਇਹ ਗੱਲ ਜਾਂਦੀ ਹੈ ਕਿ ਗਿਆਰਾਂ ਦਿਨ ਹੀ ਪਾਠ ਕਰਨਾ ਹੈ। ਫਿਰ ਜਦੋਂ ਅਸੀਂ ਗਿਆਰਾਂ ਦਿਨ ਪਾਠ ਕਰਦੇ ਹਾਂ ਗੁਰੂ ਉੱਪਰ ਭਰੋਸਾ ਰੱਖ ਕੇ, ਤਾਂ ਫਿਰ ਸੰਗਤ ਜੀ ਇਹ ਸਾਡੀ ਆਦਤ ਬਣ ਜਾਂਦਾ ਹੈ। ਫਿਰ ਸਾਨੂੰ ਪਾਠ ਕਰਦੇ ਸਮੇਂ ਆਨੰਦ ਪ੍ਰਾਪਤ ਹੋਣ ਲੱਗ ਜਾਂਦਾ ਹੈ। ਸੰਗਤ ਜੀ, ਜਿਸ ਤਰ੍ਹਾਂ ਇੱਕ ਨਵੀਂ ਆਦਤ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣ ਲਈ ਕੁਝ ਸਮਾਂ ਚਾਹੀਦਾ ਹੈ, ਉਸੇ ਤਰ੍ਹਾਂ ਰੂਹਾਨੀ ਰਸਤੇ ਤੇ ਟਿਕਣ ਲਈ ਇੱਕ ਲਗਾਤਾਰ ਮਿਹਨਤ ਦੀ ਲੋੜ ਹੁੰਦੀ ਹੈ। ਗਿਆਰਾਂ ਦਿਨ ਮੂਲ ਮੰਤਰ ਦਾ ਨਿਯਮਤ ਜਾਪ ਕਰਨਾ ਸਾਨੂੰ ਨਵੀਂ ਇੱਕ ਤਰੰਗ ਨਾਲ ਜੋੜਦਾ ਹੈ। ਸੰਗਤ ਜੀ, ਇਹ ਗਿਆਰਾਂ ਦਿਨ ਸਾਨੂੰ ਇਹ ਸਿਖਾਉਂਦੇ ਹਨ ਕਿ ਸੁੱਖ ਸ਼ਾਂਤੀ ਇਹਨਾਂ ਪੈਸਿਆਂ ਵਿੱਚ ਨਹੀਂ, ਦੁਨੀਆ ਦੇ ਲਾਲਚਾਂ ਵਿੱਚ ਨਹੀਂ, ਪਰ ਅਸਲੀ ਸੁੱਖ ਤਾਂ ਗੁਰੂ ਦੇ ਚਰਨਾਂ ਵਿੱਚ ਹੈ। ਅਸਲੀ ਸੁੱਖ ਤਾਂ ਵਾਹਿਗੁਰੂ ਦੇ ਨਾਮ ਵਿੱਚ ਹੈ। ਅਸੀਂ ਜਦੋਂ ਰੋਜ਼-ਰੋਜ਼ ਸਵੇਰੇ ਜਾਪ ਕਰਦੇ ਹਾਂ ਤਾਂ ਫਿਰ ਇਹ ਹੌਲੀ-ਹੌਲੀ ਇੱਕ ਆਦਤ ਬਣ ਜਾਂਦਾ ਹੈ, ਜੋ ਫਿਰ ਸਾਨੂੰ ਬਿਨਾਂ ਪਾਠ ਕੀਤੇ ਚੈਨ ਨਹੀਂ ਆਉਂਦਾ। ਇਹ ਗਿਆਰਾਂ ਦਿਨ ਅਸਲ ਵਿੱਚ ਸਾਡੀ ਅੰਦਰੂਨੀ ਤਬਦੀਲੀਆਂ ਦੀ ਸ਼ੁਰੂਆਤ ਹੁੰਦੇ ਹਨ। ਸੰਗਤ ਜੀ, ਜਿਸ ਤਰ੍ਹਾਂ ਪਾਣੀ ਵਿੱਚ ਪੱਥਰ ਸੁੱਟੀਏ ਤਾਂ ਲਹਿਰਾਂ ਬਣਦੀਆਂ ਹਨ, ਉਸੇ ਤਰ੍ਹਾਂ ਜਦੋਂ ਗਿਆਰਾਂ ਦਿਨ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਸਾਡੇ ਅੰਦਰ ਵੀ ਆਤਮਿਕ ਲਹਿਰਾਂ ਉੱਠਦੀਆਂ ਹਨ, ਜੋ ਸਾਨੂੰ ਹੌਲੀ-ਹੌਲੀ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਲੈ ਜਾਂਦੀਆਂ ਹਨ। ਸੰਗਤ ਜੀ, ਇਹ ਦਿਨ ਮਨ ਨੂੰ ਸਾਫ਼ ਕਰਨ, ਚਿੱਤ ਨੂੰ ਟਿਕਾਉਣ ਅਤੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਵਾਲਾ ਇੱਕ ਸੰਕਲਪ ਬਣ ਜਾਂਦਾ ਹੈ। ਇਸ ਲਈ ਸੰਗਤ ਜੀ, ਹੋਰ ਕੰਮਾਂ ਲਈ ਅਸੀਂ ਦਿਨ ਮਹੀਨੇ ਲਗਾ ਦਿੰਦੇ ਹਾਂ, ਪਰ ਜੇ ਕੇਵਲ ਗਿਆਰਾਂ ਦਿਨ ਵਾਹਿਗੁਰੂ ਦੇ ਨਾਮ ਨੂੰ ਸਮਰਪਿਤ ਕਰੀਏ ਤਾਂ ਸੰਗਤ ਜੀ, ਇਹ ਗਿਆਰਾਂ ਦਿਨ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਹਨ, ਸਾਡੀ ਜ਼ਿੰਦਗੀ ਵਿੱਚ ਸੁੱਖ ਲੈ ਕੇ ਆ ਸਕਦੇ ਹਨ। ਹੁਣ ਸੰਗਤ ਜੀ, ਮੂਲ ਮੰਤਰ ਦਾ ਪਾਠ ਕਰਨ ਦੀ ਵਿਧੀ ਬਾਰੇ ਵੀ ਜਾਣ ਲੈਂਦੇ ਹਾਂ। ਸੰਗਤ ਜੀ, ਮੂਲ ਮੰਤਰ ਦਾ ਪਾਠ ਜਾਪ ਕਰਨ ਦੀ ਵਿਧੀ ਬੜੀ ਹੀ ਪਵਿੱਤਰ ਅਤੇ ਬੜੀ ਹੀ ਸਰਲ ਹੈ, ਕਿਉਂਕਿ ਇਹ ਰੂਟੀਨ ਵਰਗਾ ਕੋਈ ਕੰਮ ਨਹੀਂ, ਇਹ ਤਾਂ ਇੱਕ ਆਤਮਿਕ ਮਿਲਾਪ ਦੀ ਰਾਹਦਾਰੀ ਹੈ। ਸੰਗਤ ਜੀ, ਜਾਪ ਕਰਨ ਦਾ ਸਭ ਤੋਂ ਉੱਚਾ ਸਮਾਂ ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੈ। ਅੰਮ੍ਰਿਤ ਵੇਲੇ ਜਦੋਂ ਸਾਰੀ ਹਵਾ ਸ਼ਾਂਤ ਹੁੰਦੀ ਹੈ ਅਤੇ ਸਾਰੀ ਧਰਤੀ ਸੁੱਤੀ ਪਈ ਹੁੰਦੀ ਹੈ, ਇਸ ਵੇਲੇ ਉੱਠ ਕੇ ਇਸ਼ਨਾਨ ਕਰਨਾ, ਸਾਫ਼ ਸੁਥਰੇ ਕੱਪੜੇ ਪਾ ਕੇ ਜਿੱਥੇ ਵਿਘਨ ਨਾ ਹੋਣ ਉੱਥੇ ਬੈਠਣਾ, ਇਹ ਸਾਰੀ ਤਿਆਰੀ ਮਨ ਨੂੰ ਇਕਾਗਰਤ ਕਰਨ ਵਿੱਚ ਮਦਦ ਕਰਦੀ ਹੈ। ਸੰਗਤ ਜੀ, ਜਾਪ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਨੂੰ ਸਿਮਰੋ, ਉਹਨਾਂ ਦੇ ਚਰਨਾਂ ਵਿੱਚ ਆਪਣੀਆਂ ਕਮਜ਼ੋਰੀਆਂ ਸਮਰਪਿਤ ਕਰ ਦੇਵੋ ਅਤੇ ਮੂਲ ਮੰਤਰ ਜੀ ਦਾ ਜਾਪ ਕਰੋ। ਤੁਸੀਂ ਮਾਲਾ ਨਾਲ ਇੱਕ ਸੌ ਅੱਠ ਵਾਰੀ ਜਾਪ ਕਰ ਸਕਦੇ ਹੋ ਜਾਂ ਫਿਰ ਬਿਨਾਂ ਮਾਲਾ ਤੋਂ ਆਪਣੇ ਸਾਹ ਨਾਲ ਸ਼ਬਦਾਂ ਨੂੰ ਜੋੜ ਕੇ ਵੀ ਜਾਪ ਕਰ ਸਕਦੇ ਹੋ। ਸੰਗਤ ਜੀ, ਜਾਪ ਦਿਲੋਂ ਹੋਣਾ ਚਾਹੀਦਾ ਹੈ। ਸੰਗਤ ਜੀ, ਨਾ ਸਿਰਫ ਮੂੰਹ ਨਾਲ, ਨਾ ਹੀ ਸਿਰਫ ਅੱਖਰਾਂ ਨਾਲ। ਜਦ ਤੱਕ ਇਹ ਮਨ ਦੇ ਕੇਂਦਰ ਨੂੰ ਨਾ ਛੂਹੇ, ਜਦ ਤੱਕ ਸਾਨੂੰ ਮੂਲ ਮੰਤਰ ਦਾ ਅਸਲੀ ਪ੍ਰਭਾਵ ਸਾਨੂੰ ਦਿਖਾਈ ਨਹੀਂ ਦਿੰਦਾ। ਆਪਣਾ ਧਿਆਨ ਹਰ ਸ਼ਬਦ ਦੇ ਅਰਥ ਵੱਲ ਰੱਖੋ। ਸੰਗਤ ਜੀ, ਸ਼ੁਰੂ ਸ਼ੁਰੂ ਵਿੱਚ ਮਨ ਭਟਕੇਗਾ, ਵਿਚਾਰ ਆਉਣਗੇ, ਪਰ ਸੰਗਤ ਜੀ ਤੁਸੀਂ ਰੁਕੋ ਨਾ, ਵਾਰ-ਵਾਰ ਆਪਣੇ ਮਨ ਨੂੰ ਵਾਪਸ ਮੂਲ ਮੰਤਰ ਵਿੱਚ ਮੂਲ ਮੰਤਰ ਵਿੱਚ ਲੈ ਕੇ ਆਉਣਾ ਹੈ। ਸੰਗਤ ਜੀ, ਮੂਲ ਮੰਤਰ ਜੀ ਦਾ ਜਾਪ ਕਰਨ ਨਾਲ ਹਰ ਇੱਕ ਮਨੁੱਖ ਦੀ ਇੱਛਾ ਪੂਰੀ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।